ਤਾਂ ਸੰਗਤੋ, ਇਹ ਉਹ ਜਗ੍ਹਾ ਜਿੱਥੋਂ ਕੋਈ ਵੀ ਮਨੁੱਖ, ਭਲਾਂ ਦੀ ਉਹ ਕਿਸੇ ਵੀ ਜਾਤ ਨਾਲ ਸੰਬੰਧ ਰੱਖਦਾ ਹੋਵੇ, ਉਹ ਕਦੀ ਵੀ ਖਾਲੀ ਹੱਥ ਨਹੀਂ ਗਿਆ। ਜੇਕਰ ਉਹ ਭੁੱਖਾ ਤਾਂ ਰੱਜ ਕੇ ਜਾਊ। ਕਹਿੰਦੇ ਨਾ, ਇਸ ਜਗ੍ਹਾ ਤੇ ਆਣ ਕੇ ਬੰਦਾ ਭੁੱਖਾ ਨਹੀਂ ਮਰਦਾ, ਪਰ ਰੱਜ ਕੇ ਜ਼ਰੂਰ ਮਰ ਜਾਂਦਾ ਏ। ਤਾਂ ਦੋਸਤੋ, ਬਹੁਤ ਸਾਰੀ ਸੰਗਤ ਆਈ ਸਾਡੇ ਮੁਕਤਸਰ ਮੇਲਾ ਮਾਘੀ ਤੇ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਤਾਂ ਦੋਸਤੋ, ਇਸ ਜਗ੍ਹਾ ਦਾ ਇਤਿਹਾਸ ਵੀ ਮੈਂ ਤੁਹਾਨੂੰ ਅੱਗੇ ਦੱਸੂੰਗਾ। ਜਿਹੜੇ ਵੀਰ ਇਸ ਵੀਡੀਓ ਨੂੰ ਸ਼ੇਅਰ ਕਰਨਗੇ, ਉਹਨਾਂ ਦੀਆਂ ਦਿਲੀ ਮਨੋਕਾਮਨਾ ਵਾਹਿਗੁਰੂ ਪੂਰੀਆਂ ਕਰਨ, ਬਾਬਾ ਨਾਨਕ ਜੀ ਚੜ੍ਹਦੀ ਕਲਾ ਬਖਸ਼ਣ। ਤੇ ਦੋਸਤੋ, ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਅਸੀਂ ਮੇਲੇ ਮਾਘੀ ਤੇ ਗਏ ਜੀ, ਅਸੀਂ ਹੁਣੇ ਇੱਥੋਂ ਦੇਗ ਕਰਵਾਈ ਵਾਹਿਗੁਰੂ ਦੀ ਹਜ਼ੂਰੀ ਵਿੱਚ ਤੇ ਬੜਾ ਇਕੱਠ ਸੀਗਾ ਦੋਸਤੋ। ਤੁਸੀਂ ਦੇਖ ਸਕਦੇ ਜੇ ਲੋਕਾਂ 'ਚ ਉਤਸ਼ਾਹ ਭਰਿਆ ਹੋਇਆ ਸੀਗਾ ਵੀ ਅਸੀਂ ਗੁਰੂ ਦੇ ਲੜ ਲੱਗ ਜਾਈਏ ਤੇ ਜਾ ਕੇ ਮੱਥਾ ਟੇਕੀਏ। ਤਾਂ ਦੋਸਤੋ, ਮੇਨ ਜਗ੍ਹਾ ਦਾ ਆਹ ਚਿੱਤਰ ਇਸ ਜਗ੍ਹਾ ਨਾਲ ਪੂਰਾ ਸੰਬੰਧ ਰੱਖਦਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਬੈਠੇ ਆ ਤੇ ਬੇਦਾਵਾ ਪਾੜ ਰਹੇ ਆ। ਤੇ ਤੁਹਾਨੂੰ ਇਸ ਦੀ ਛੋਟੀ ਜਿਹੀ ਸਟੋਰੀ ਦੱਸਦੇ ਆ। ਭੁੱਖੇ ਰਹਿਣ ਕਰਕੇ 40 ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਲਿਖ ਦਿੱਤਾ ਕਿ ਅੱਜ ਤੋਂ ਨਾ ਹੀ ਅਸੀਂ ਤੁਹਾਡੇ ਸਿੰਘ ਹਾਂ ਤੇ ਨਾ ਹੀ ਤੁਸੀਂ ਸਾਡੇ ਗੁਰੂ। ਮੁਕਤਸਰ ਵਿਖੇ ਮੁਗਲਾਂ ਨਾਲ ਹੋਈ ਲੜਾਈ ਵਿੱਚ ਉਹਨਾਂ 40 ਸਿੰਘਾਂ ਨੇ ਸ਼ਹੀਦੀਆਂ ਪਾਈਆਂ। ਉਹਨਾਂ 40 ਸਿੰਘਾਂ ਦੇ ਆਗੂ ਭਾਈ ਮਹਾਂ ਸਿੰਘ ਨੇ ਆਖਰੀ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਉਹ ਬੇਦਾਵਾ ਪਾੜ ਦੇਵੇ। ਗੁਰੂ ਜੀ ਉਹ ਬੇਦਾਵਾ ਪਾੜ ਰਹੇ ਹਨ। ਇਹ ਉਹ ਤਸਵੀਰ ਆ ਦੋਸਤੋ, ਇੱਥੇ ਉਹਨਾਂ ਨੇ ਟੁੱਟੀ ਨੂੰ ਗੰਢਿਆ ਸੀਗਾ, ਆਪਣੇ ਸਿੰਘਾਂ ਨੂੰ ਆਪਣੇ ਨਾਲ ਜੋੜਿਆ ਸੀਗਾ ਤੇ ਉਹਨਾਂ ਸਿੰਘਾਂ ਨੇ, 40 ਸਿੰਘਾਂ ਨੇ ਇੱਥੇ ਸ਼ਹੀਦੀਆਂ ਪਾਈਆਂ, ਤਾਂ ਇਸ ਨੂੰ 40 ਮੁਕਤਿਆਂ ਦੀ ਧਰਤੀ ਕਿਹਾ ਜਾਂਦਾ ਜੀ। ਅੱਗੇ ਦੋਸਤੋ, ਤੁਹਾਨੂੰ ਅਸੀਂ ਦਰਸ਼ਨ ਕਰਾਉਣੇ ਆ ਮਹਾਰਾਜ ਦੇ। ਤੇ ਮੇਰਾ ਸ਼ੇਰ ਵੀ ਮੇਰੇ ਨਾਲ ਸੀ, ਮੱਲੀ, ਛੋਟਾ ਮੱਲੀ ਸਾਡਾ। ਕਹਿੰਦਾ ਮੈਂ ਵੀ ਗੁਰੂ ਸਾਹਿਬ ਦੇ ਮੱਥਾ ਟੇਕ ਕੇ ਆਉਣਾ ਤੇ ਮੇਰੇ ਨਾਲ ਬੜੇ ਚਾਵਾਂ ਨਾਲ ਗਿਆ ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਮੈਂ ਵੀ ਚੱਲਾਂ ਨਾਲ ਤੇ ਮੈਂ ਇਹਨੂੰ ਸਪੈਸ਼ਲ ਮਾਘੀ ਤੇ ਮੱਥਾ ਟਿਕਾਇਆ। ਭੀੜ ਬਹੁਤ ਸੀਗੀ, ਥੋੜ੍ਹੀ ਧੱਕਾ ਮੁੱਕੀ ਹੋਈ। ਤੇ ਕਰੋ ਦਰਸ਼ਨ ਜੀ ਤੇ ਆਪਦੀਆਂ ਜੋ ਵੀ ਮਨੋਕਾਮਨਾ ਪੂਰੀਆਂ, ਜਿਹੜੀਆਂ ਵੀ ਤੁਸੀਂ ਮਨ 'ਚ ਸੋਚੀਆਂ ਨੇ, ਉਹ ਜ਼ਰੂਰ ਪੂਰੀਆਂ ਹੋਣਗੀਆਂ। ਕਿਉਂਕਿ ਇੱਥੋਂ ਕੋਈ ਖਾਲੀ ਹੱਥ ਨਾ ਤਾਂ ਗਿਆ ਤੇ ਨਾ ਹੀ ਕਿਸੇ ਨੇ ਜਾਣਾ। ਕਿਉਂਕਿ ਮੈਨੂੰ ਇਸ ਵਾਹਿਗੁਰੂ ਨੇ ਬਹੁਤ ਦਿੱਤਾ। ਅੱਜ ਜਿਹੜੀਆਂ ਮੈਂ ਤਰੱਕੀਆਂ ਤੇ ਪਹੁੰਚਿਆ, ਜਿਹੜੀਆਂ ਮੈਂ ਉਚਾਈਆਂ ਤੇ ਪਹੁੰਚਿਆ, ਇਹ ਵਾਹਿਗੁਰੂ ਦੀ ਬਦੌਲਤ, ਬਾਬੇ ਨਾਨਕ ਦੀ ਬਦੌਲਤ ਪਹੁੰਚਿਆ। ਕਿਉਂਕਿ ਮੈਂ ਇੱਕ ਦਿਨ ਸੁੱਖ ਸੁੱਖ ਕੇ ਗਿਆ ਸੀ, ਵਾਹਿਗੁਰੂ ਜੀ ਕਿੱਦਣ ਮੇਰੇ ਨਾਲ ਲੋਕ ਜੁੜਨਗੇ।
ਕਿੱਦਣ ਮੈਨੂੰ ਲੋਕ ਵੇਖਣਗੇ, ਚਾਹੁਣਗੇ, ਪਰ ਵਾਹਿਗੁਰੂ ਨੇ ਮੇਰੀ ਸੁਣੀ। ਹਰ ਮੇਲੇ 'ਤੇ ਮੈਂ ਜਾਂਦਾ ਸੀ, ਪਰ ਉਹ ਗੱਲਾਂ ਸੱਚ ਹੋ ਰਹੀਆਂ ਨੇ ਤੇ ਮੈਨੂੰ ਉੱਦਣ ਦਾ ਵਿਸ਼ਵਾਸ ਇਸ ਗੁਰੂ 'ਤੇ ਬਣ ਗਿਆ, ਇਸ ਬਾਣੀ 'ਤੇ ਬਣ ਗਿਆ, ਗੁਰੂ ਗ੍ਰੰਥ ਸਾਹਿਬ 'ਤੇ ਬਣ ਗਿਆ ਵੀ ਜਿਹੜਾ ਇਸ ਦਰ 'ਤੇ ਆਊਗਾ, ਜੇਕਰ ਉਹ ਥੋੜ੍ਹੀ ਜਿਹੀ ਮਿਹਨਤ ਕਰੇ ਤਾਂ ਉਹ ਕਦੀ ਖਾਲੀ ਹੱਥ ਨਹੀਂ ਜਾਵੇਗਾ। ਸੱਚੇ ਮਨੋਂ ਦੋਸਤੋ ਅਰਦਾਸ ਕਰਿਓ, ਅਰਦਾਸ ਕਰਵਾਓ, ਗੁਰਦੁਆਰਾ ਸਾਹਿਬ ਜਾਇਆ ਕਰੋ, ਸੁਬਾਹ ਸ਼ਾਮ ਜਾਇਆ ਕਰੋ।
ਪ੍ਰਸ਼ਾਦ ਲੈ, ਪ੍ਰਸ਼ਾਦ। ਆ ਜਾ ਇੱਧਰ।
ਤੇ ਮੇਲੇ ਮਾਘੀ 'ਤੇ ਜਿਹੜੀ ਵੀ ਸੰਗਤ ਨਹੀਂ ਆ ਸਕਦੀ, ਉਹ ਇਸ ਵੀਡੀਓ ਰਾਹੀਂ ਆਪਦੇ ਦਰਸ਼ਨ ਕਰ ਸਕਦੀ ਹੈ। ਜੋ ਵੀ ਉਹਨਾਂ ਦੀਆਂ ਇੱਛਾਵਾਂ ਨੇ ਉਹ ਪੂਰੀਆਂ ਕਰੂਗਾ ਵਾਹਿਗੁਰੂ। ਤੇ ਵੀਡੀਓ ਨੂੰ ਤੁਸੀਂ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਸਾਡੇ ਮੁਕਤਸਰ ਮੇਲਾ ਮਾਘੀ ਦੀ ਵੀਡੀਓ ਹੈ ਜੀ, ਟੁੱਟੀ ਗੰਡੀ ਗੁਰਦੁਆਰਾ ਸਾਹਿਬ, ਕਿਉਂਕਿ ਇੱਥੇ ਬਹੁਤ ਸਾਰੇ ਅਟੈਕ ਵੀ ਹੋਏ ਆ ਜੀ, ਜਿਸ ਕਰਕੇ ਇਸ ਨੂੰ ਵਾਰ-ਵਾਰ ਗੁਰਦੁਆਰਾ ਜੀ।
ਖਾ ਲੈ ਇੱਥੇ ਬਹਿ ਕੇ ਖਾ, ਬਹਿ ਕੇ, ਬਹਿ ਜਾ, ਬਹਿ ਜਾ ਇੱਥੇ। ਖਾ ਲੈ, ਖਾ ਲੈ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਖਾ।